ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਪੋਹੇ ਤੇ ਸਬਜ਼ੀਆਂ ਦਾ ਹੈਲਦੀ ਨਾਸ਼ਤਾ। ਅਸੀਂ ਘਰ ਦੇ ਵਿੱਚ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ ਤੇ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ, ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ ਹੈ। ਅਸੀਂ ਇਹਦੇ ਵਾਸਤੇ ਪੋਹੇ ਦੇ ਇੱਕ ਕੌਲੀ ਛੋਟੀ ਅਸੀਂ ਜਿਹੜੀ ਪੋਹੇ ਦੀ ਲਈ ਹੈ। ਜਿੰਨੇ ਅਸੀਂ ਪੋਹਾ ਲਿਆ ਉਨਾ ਹੀ ਅਸੀਂ ਬੇਸਣ ਲਿਆ ਤੇ ਨਾਲ ਲਈਆਂ ਅਸੀਂ ਸਬਜ਼ੀਆਂ। ਸਬਜ਼ੀਆਂ ਜਿਹੜੀਆਂ ਆਪਾਂ ਹਰੀਆਂ ਆਪਣੀ ਮਰਜ਼ੀ ਦੇ ਮੁਤਾਬਕ ਲੈ ਸਕਦੇ ਹਾਂ। ਜਿਹੜੀਆਂ ਸਬਜ਼ੀਆਂ ਸਾਨੂੰ ਪਸੰਦ ਆ, ਉਹੀ ਸਬਜ਼ੀਆਂ ਅਸੀਂ ਪਾ ਸਕਦੇ ਹਾਂ। ਤੇ ਇਹਦੇ ਵਿੱਚ ਅਸੀਂ ਜਿੰਨਾ ਬੇਸਣ ਲਿਆ ਉਨਾ ਹੀ ਅਸੀਂ ਪੋਹਾ ਲਿਆ। ਤੇ ਦੋ ਅਸੀਂ ਆਲੂ ਲਏ ਮੀਡੀਅਮ ਸਾਈਜ਼ ਦੇ, ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪਹਿਲਾਂ ਉਬਾਲ ਲਿਆ, ਧੋ ਲਿਆ ਤੇ ਉਹਨਾਂ ਨੂੰ ਆਪਾਂ ਹੁਣ ਕਰ ਲਵਾਂਗੇ ਕੱਦੂਕਸ। ਹਾਂਜੀ, ਸਾਡਾ ਜਿਹੜਾ ਪੋਹਾ ਥੋੜ੍ਹਾ ਜਿਹਾ ਮੋਟਾ ਹੈ, ਪਰ ਜਦੋਂ ਆਪਾਂ ਇਹਨੂੰ 10 ਮਿੰਟ ਵਾਸਤੇ ਪਾਣੀ 'ਚ ਧੋ ਕੇ ਰੱਖਦੇ ਹਾਂ, ਇਹ ਜਿਹੜਾ ਸੌਫਟ ਹੋ ਜਾਂਦਾ। ਹਾਂਜੀ, ਅਸੀਂ ਆਲੂਆਂ ਨੂੰ ਛਿੱਲ ਲਿਆ, ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਕਰਦੇ ਹਾਂ ਕੱਦੂਕਸ ਤੇ ਇੱਕ ਪਾਸੇ ਆਪਾਂ ਭਾਂਡੇ ਦੇ ਵਿੱਚ ਪੋਹੇ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਆਪਾਂ ਧੋ ਲੈਣਾ। ਇਹਨੂੰ ਆਪਾਂ ਦੋ ਤਿੰਨ ਪਾਣੀਆਂ ਦੇ ਵਿੱਚ ਧੋਣਾ ਹੈ। ਜਦੋਂ ਤੱਕ ਇਹ ਪਾਣੀ ਜਿਹੜਾ ਪੂਰੀ ਤਰ੍ਹਾਂ ਸਾਫ਼ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਨੇ ਪੋਹੇ ਨੂੰ ਚੰਗੀ ਤਰ੍ਹਾਂ ਧੋਣਾ ਹੈ ਤੇ ਜਿਹੜਾ ਪਾਣੀ ਆਪਾਂ ਨੇ ਬਿਲਕੁਲ ਕੱਢ ਦੇਣਾ। ਹਾਂਜੀ, ਪੋਹੇ ਨੂੰ ਅਸੀਂ ਦੋ ਤਿੰਨ ਵਾਰੀ ਸਾਫ਼ ਪਾਣੀ 'ਚ ਧੋ ਲਿਆ। ਹੁਣ ਆਪਾਂ ਇਹਨੂੰ ਦੋ ਕੁ ਚੂਲੀਆਂ ਜਿਹੜੀਆਂ ਪਾਣੀ ਦੀਆਂ ਪਾਵਾਂਗੇ ਤੇ ਆਪਾਂ ਇਹਨੂੰ 10 ਕੁ ਮਿੰਟ ਰੈਸਟ ਵਾਸਤੇ ਰੱਖ ਦੇਵਾਂਗੇ ਤਾਂ ਕਿ ਇਹ ਸੌਫਟ ਹੋ ਜਾਵੇ। ਇੰਨੇ ਆਪਾਂ ਬੜੇ ਭਾਂਡੇ ਦੇ ਵਿੱਚ ਜਿਹੜਾ ਮਿਸ਼ਰਣ ਤਿਆਰ ਕਰਦੇ ਹਾਂ। ਆਲੂਆਂ ਨੂੰ ਅਸੀਂ ਕੱਦੂਕਸ ਕਰ ਲਿਆ, ਉਹਨੂੰ ਇੱਕ ਬੜੇ ਭਾਂਡੇ ਦੇ ਵਿੱਚ ਪਾ ਲਿਆ। ਨਾਲ ਹੀ ਪਾਇਆ ਆਪਾਂ ਨੇ ਅਦਰਕ, ਹਰੀ ਮਿਰਚ, ਇਹਨਾਂ ਨੂੰ ਆਪਾਂ ਨੇ ਬਹੁਤ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਨਾਲ ਹੀ ਪਾਏ ਆਪਾਂ ਨੇ ਪਿਆਜ਼। ਆਪਾਂ ਇਹਨਾਂ ਨੂੰ ਕੱਦੂਕਸ ਵੀ ਕਰ ਸਕਦੇ ਹੋ, ਆਪਣੀ ਮਰਜ਼ੀ ਹੈ, ਬਰੀਕ ਵੀ ਕੱਟ ਸਕਦੇ ਹਾਂ। ਤੇ ਨਾਲ ਪਾਏ ਅਸੀਂ ਸ਼ਿਮਲਾ ਮਿਰਚ ਤੇ ਨਾਲ ਹੀ ਪਾਤੇ ਆਪਾਂ ਨੇ ਲਾਲ ਟਮਾਟਰ, ਨਾਲ ਪਾਤੀ ਆਪਾਂ ਨੇ ਗਾਜਰਾਂ। ਜਦੋਂ ਆਪਾਂ ਨੇ ਸ਼ਿਮਲਾ ਮਿਰਚ ਚੀਰੀ ਹੈ, ਜਿਹੜੇ ਇਹਦੇ ਬੀਜ ਆ ਉਹ ਆਪਾਂ ਨੇ ਕੱਢ ਤੇ। ਤੇ ਇੱਕ ਛੋਟੀ ਕੌਲੀ ਪਾਈ ਅਸੀਂ ਬੇਸਣ ਦੀ, ਨਾਲ ਪਾਇਆ ਅਸੀਂ ਅੱਧਾ ਚਮਚ ਚਾਟ ਮਸਾਲਾ, ਇੱਕ ਚਮਚ ਪਾਇਆ ਅਸੀਂ ਨਮਕ ਦਾ ਤੇ ਅੱਧਾ ਚਮਚ ਪਾਇਆ ਅਸੀਂ ਗਰਮ ਮਸਾਲਾ, ਅੱਧਾ ਚਮਚ ਪਾਇਆ ਅਸੀਂ ਹਲਦੀ ਪਾਊਡਰ, ਅੱਧਾ ਚਮਚ ਪਾਈ ਅਸੀਂ ਕਸੂਰੀ ਮੇਥੀ। ਹਾਂਜੀ, ਹੁਣ ਜਿਹੜਾ ਪੋਹਾ ਸਾਡਾ ਬਣ ਕੇ ਤਿਆਰ ਹੋ ਗਿਆ, ਬਿਲਕੁਲ ਸੌਫਟ ਹੋ ਗਿਆ। ਜਿਹੜਾ ਪਾਣੀ ਤਾਂ ਪੋਹੇ ਨੂੰ ਬਿਲਕੁਲ ਸੋਖਤ ਕਰ ਲਿਆ, ਬਿਲਕੁਲ ਇਹ ਨਰਮ ਨਰਮ ਜਿਹਾ ਜਿਹੜਾ ਹੋ ਗਿਆ। ਹੁਣ ਆਪਾਂ ਇਹਨੂੰ ਵੀ ਵਿੱਚ ਪਾ ਦੇਵਾਂਗੇ ਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਲਦੇ ਹਾਂ। ਇੱਕ ਆਟੇ ਦਾ ਜਿਸ ਤਰ੍ਹਾਂ ਆਪਾਂ ਢੋ ਤਿਆਰ ਕਰਦੇ ਹਾਂ, ਉਸ ਤਰ੍ਹਾਂ ਆਪਾਂ ਨੇ ਇਹਨੂੰ ਤਿਆਰ ਕਰ ਲੈਣਾ। ਜੇ ਪਾਣੀ ਦੀ ਲੋੜ ਪਈ ਤਾਂ ਆਪ ਚੂਲੀ ਦੇ ਨਾਲ ਥੋੜ੍ਹਾ ਬਹੁਤਾ ਪਾਣੀ ਪਾ ਸਕਦੇ ਹਾਂ। ਇਹ ਆਪਾਂ ਨੇ ਪਹਿਲਾਂ ਪੂਰਾ ਇਹਨੂੰ ਸੌਫਟ ਬਣਾਉਣਾ, ਫਿਰ ਜੇ ਘੱਟ ਪਾਣੀ ਹੋਇਆ ਤਾਂ ਇਹਦੇ ਵਿੱਚ ਪਾਣੀ ਆਪਾਂ ਹੋਰ ਪਾ ਸਕਦੇ ਹਾਂ। ਦੇਖੋ, ਇਹਨੂੰ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਅਸੀਂ ਸਾਰੀਆਂ ਜਿਹੜੀਆਂ ਇਹਦੇ ਵਿੱਚ ਹੈਲਦੀ ਚੀਜ਼ਾਂ ਪਾਈਆਂ, ਇਹ ਜਿਹੜੀ ਸਾਡਾ ਨਾਸ਼ਤਾ ਬਣ ਕੇ ਬਹੁਤ ਵਧੀਆ ਤਿਆਰ ਹੋਊਗਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਬਣਾਉਣ ਦਾ ਬਹੁਤ ਹੀ ਸੌਖਾ ਢੰਗ ਹੈ। ਹਾਂਜੀ, ਅਸੀਂ ਦੋ ਚੂਲੀ ਪਾਣੀ ਦੇ ਪਾਏ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਦੇਵਾਂਗੇ ਤੇ ਇਹਨੂੰ ਆਟੇ ਦੀ ਢੋ ਵਾਂਗ ਆਪਾਂ ਨੇ ਤਿਆਰ ਕਰ ਲੈਣਾ। ਇਹ ਜਿਹੜਾ ਨਾਸ਼ਤਾ ਦੇਖੋ ਆਪਾਂ ਇਹ ਸਬਜ਼ੀਆਂ ਦਾ ਤਿਆਰ ਕਰਿਆ, ਇਹਦੇ ਵਿੱਚ ਆਪਾਂ ਨੇ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਆਪਣਾ ਪਨੀਰ ਜਾਂ ਕੋਈ ਹੋਰ ਕੋਈ ਚੀਜ਼ ਨਹੀਂ ਪਾਈ। ਸਿਰਫ ਆਪਾਂ ਸਬਜ਼ੀਆਂ ਹੋਰ ਵੀ ਪਾ ਸਕਦੇ, ਜਿੰਨੀਆਂ ਸਬਜ਼ੀਆਂ ਸਾਨੂੰ ਲੋੜ ਆ ਉਨੀਆਂ ਸਬਜ਼ੀਆਂ ਅਸੀਂ ਪਾ ਸਕਦੇ ਹਾਂ। ਦੇਖ ਲਓ, ਜਿਹੜਾ ਸਾਡਾ ਉਹ ਆਟਾ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਿਆ। ਸਬਜ਼ੀਆਂ ਪੂਰੀ ਤਰ੍ਹਾਂ, ਪੋਹਾ ਤੇ ਬੇਸਣ ਪੂਰੀ ਤਰ੍ਹਾਂ ਮਿਕਸ ਹੋ ਗਿਆ। ਦੇਖੋ, ਦੇਖਣ ਦੇ ਵਿੱਚ ਸਾਡਾ ਜਿਹੜਾ ਆਟਾ ਕਿੰਨਾ ਵਧੀਆ ਲੱਗਦਾ ਤੇ ਜਿਹੜੀਆਂ ਇਹਦੀਆਂ ਟਿੱਕੀਆਂ ਉਹ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੀਆਂ। ਆਪਾਂ ਨੇ ਇੱਕ ਪਾਸੇ ਜਿਹੜਾ ਤੇਲ ਨੂੰ ਪੂਰੀ ਤਰ੍ਹਾਂ ਆਪਾਂ ਨੇ ਗਰਮ ਕਰ ਲਿਆ। ਤੇਲ ਸਾਡਾ ਕੜ ਗਿਆ ਤੇ ਹੁਣ ਆਪਾਂ ਨੇ ਗੈਸ ਨੂੰ ਸਿਮ ਤੇ ਕਰਤਾ। ਆਪਾਂ ਇਹਨਾਂ ਨੂੰ ਸਿਮ ਤੇ ਹੀ ਬਣਾਵਾਂਗੇ। ਹਾਂਜੀ, ਦੇਖੋ ਸਾਡਾ ਜਿਹੜਾ ਤੇਲ ਪੂਰੀ ਤਰ੍ਹਾਂ ਕੜ ਗਿਆ ਤੇ ਆਪਾਂ ਇਹਨੂੰ ਸਿਮ ਤੇ ਤਿਆਰ ਕਰਾਂਗੇ। ਅਸੀਂ ਹੱਥ ਨੂੰ ਲਾਇਆ ਪਾਣੀ। ਜਿੰਨਾ ਆਟਾ ਅਸੀਂ ਕਣਕ ਦੀ ਰੋਟੀ ਬਣਾਉਣ ਵਾਸਤੇ ਲੈਂਦੇ ਹਾਂ, ਓਨਾ ਹੀ ਪੇੜਾ ਆਪਾਂ ਨੇ ਲੈਣਾ, ਨਾ ਹੀ ਬਹੁਤਾ ਬੜਾ ਲੈਣਾ ਤੇ ਨਾ ਹੀ ਬਹੁਤਾ ਛੋਟਾ ਲੈਣਾ। ਜੇ ਆਪਾਂ ਪੇੜਾ ਬੜਾ ਲਵਾਂਗੇ ਤਾਂ ਹੀ ਵਿੱਚ ਤੇ ਜਿਹੜਾ ਉਹ ਕੱਚਾ ਰਹਿ ਜਾਊਗਾ। ਗੈਸ ਨੂੰ ਅਸੀਂ ਸਿਮ ਰੱਖਣਾ ਤਾਂ ਕਿ ਜਿਹੜੀ ਸਾਡੀ ਇਹ ਟਿੱਕੀ ਹੈ ਵਿੱਚ ਤੇ ਬਾਹਰ ਤੇ ਪੂਰੀ ਤਰ੍ਹਾਂ ਪੱਕ ਜਾਵੇ। ਦੇਖੋ, ਅਸੀਂ ਇਸ ਆਸਾਨ ਢੰਗ ਦੇ ਨਾਲ ਆਪਾਂ ਇਹਨੂੰ ਬਣਾ ਸਕਦੇ ਹਾਂ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਹੁਣ ਆਪਾਂ ਜੇ ਸਾਡਾ ਤੇਲ ਗਰਮ ਹੈ, ਆਪਾਂ ਨੇ ਇਹਨੂੰ ਪਹਿਲਾਂ ਇੱਕ ਜਿਹੜੀ ਆਪਣੀ ਟਿੱਕੀ ਆ ਉਹ ਤੇਲ ਦੇ ਵਿੱਚ ਪਾ ਦਿੱਤੀ। ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਜਿਹੜੀਆਂ ਉਹ ਤਿਆਰ ਕਰ ਲਵਾਂਗੇ। ਦੇਖੋ, ਜਿਹੜੀ ਸਾਡੀ ਟਿੱਕੀ ਆ ਉਹ ਪੂਰੀ ਤਰ੍ਹਾਂ ਤਿਆਰ ਹੋ ਗਈ। ਦੇਖਣ ਵਿੱਚ ਕਿੰਨੀ ਵਧੀਆ ਲੱਗਦੀ ਹੈ। ਆਪਾਂ ਇਹਨੂੰ ਸੌਸ ਨਾਲ, ਦਹੀਂ ਨਾਲ, ਚਾਹ ਨਾਲ ਸਰਵ ਕਰ ਸਕਦੇ ਹਾਂ। ਇਹ ਬਹੁਤ ਹੀ ਟੇਸਟੀ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਤੇਲ ਸਾਡਾ ਹੁਣ ਪੂਰੀ ਤਰ੍ਹਾਂ ਗਰਮ ਹੈ। ਹੁਣ ਅਸੀਂ ਪਾਈਆਂ ਦੋ ਟਿੱਕੀਆਂ।
ਦੇਖੋ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਸਭ ਤੋਂ ਬੜਾ ਅਸੀਂ ਘਰ ਦੇ ਵਿੱਚ ਸਾਫ਼ ਸੁਥਰੇ ਤੇਲ ਦੇ ਵਿੱਚ ਆਪਣਾ ਇਹ 10 ਮਿੰਟ ਦੇ ਵਿੱਚ ਇਹ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਵੀ ਸਾਡੀ ਇੱਕ ਟਿੱਕੀ ਬਣ ਕੇ ਤਿਆਰ ਹੋ ਗਈ ਤੇ ਆਪਾਂ ਇਹਨਾਂ ਨੂੰ ਹੁਣ ਕੱਢ ਲਵਾਂਗੇ। ਆਪਾਂ ਝਰਨੀ ਦੇ ਉੱਪਰ ਕੱਢਾਂਗੇ, ਕਿਉਂਕਿ ਜਿਹੜਾ ਐਕਸਟਰਾ ਤੇਲ ਹੈ ਫਿਰ ਉਹ ਨਾਲ ਦੀ ਨਾਲ ਜਿਹੜਾ ਉਹ ਨੁੱਚੜ ਜਾਂਦਾ। ਤੇ ਨਾਲ ਹੀ ਫਿਰ ਆਪਾਂ ਇਹਨਾਂ ਨੂੰ ਇੱਕ ਨੈਪਕਿਨ ਦੇ ਉੱਪਰ ਰੱਖਾਂਗੇ, ਤਾਂ ਕਿ ਜਿਹੜਾ ਤੇਲ ਹੈ ਉਹ ਐਕਸਟਰਾ ਨੈਪਕਿਨ ਨੂੰ ਲੱਗ ਜੂਗਾ। ਤੇ ਇਹ ਸਾਡੀ ਹੁਣ ਆਖਰੀ ਟਿੱਕੀ ਹੈ, ਇਹਨੂੰ ਅਸੀਂ ਕੱਢ ਲਿਆ। ਦੇਖੋ, ਸਾਡੀ ਟਿੱਕੀ ਜਿਹੜੀ ਬਣ ਕੇ ਤਿਆਰ ਹੋ ਗਈ ਤੇ ਗੈਸ ਨੂੰ ਅਸੀਂ ਬੰਦ ਕਰਤਾ। ਤੇ ਅਸੀਂ ਇੱਕ ਕੌਲੀ ਦੇ ਵਿੱਚ ਪਾਈ ਸੌਸ, ਸੌਸ ਦੇ ਵਿੱਚ ਪਾਏ ਅਸੀਂ ਮਗਜ। ਜਿਹੜੀਆਂ ਅਸੀਂ ਟਿੱਕੀਆਂ ਬਣਾਈਆਂ, ਉਹ ਸਾਰੀਆਂ ਇੱਕ ਪਲੇਟ ਦੇ ਵਿੱਚ ਅਸੀਂ ਸਜਾ ਲਈਆਂ। ਦੇਖੋ, ਦੇਖਣ ਦੇ ਵਿੱਚ ਕਿੰਨੀਆਂ ਵਧੀਆ ਲੱਗਦੀਆਂ ਤੇ ਖਾਣ ਵਿੱਚ ਇਹ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੀਆਂ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।